ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਹਨਾ ਕਈ ਮੇਰੇ ਵੀਰਾਂ ਦੇ ਸਵਾਲ ਤੇ ਫੋਨ ਵੀ ਅਜੇ ਤੱਕ ਆਈ ਜਾਂਦੇ ਆ ਨਾ। ਪਹਿਲਾਂ ਤਾਂ ਸਾਰੇ ਸੱਜਣਾ ਮਿੱਤਰਾਂ ਦਾ ਨਾ ਬਾਈ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਹਨਾ ਇੰਨੀ ਸਪੋਰਟ, ਮੈਂ ਕਹਿੰਦਾ ਵੀ ਕੱਲ੍ਹ ਦੇ ਇੰਨੇ ਫੋਨ ਆਏ ਆ ਨਾ, ਇੰਨੇ ਫੋਨ ਆਏ ਵੀ ਜਿੰਨੇ ਵੀ ਬਾਹਰੋਂ ਵੀਰਾਂ ਦੇ, ਮੈਂ ਕਹਿੰਦਾ ਵੀ ਬਹੁਤ ਖੁਸ਼ੀ ਹੋਈ ਸਾਰਿਆਂ ਨੂੰ ਹਨਾ। ਬਾਕੀ ਕਿਸੇ ਦਾ ਵੀਰੇ ਨਾ ਫੋਨ ਅਟੈਂਡ ਨਾ ਹੋਇਆ ਹੋਵੇ, ਫੋਨ ਬਾਈ ਕੱਲ੍ਹ ਘੱਟੋ ਘੱਟ ਵੀ ਪੰਜ ਸੱਤ ਸੌ ਫੋਨ ਆਇਆ ਹੋਣਾ, ਵੀ ਜੇ ਕਿਸੇ ਵੀਰ ਦਾ ਨਾ ਫੋਨ ਅਟੈਂਡ ਹੋਇਆ ਹੋਵੇ ਨਾ ਤਾਂ ਉਹਦੇ ਵਾਸਤੇ ਬਾਈ ਮਾਫੀ ਚਾਹੁੰਦੇ ਹਾਂ, ਸੌਰੀ ਹਨਾ, ਵੀ ਕਿਸੇ ਵੀਰ ਦਾ ਰਹਿ ਗਿਆ ਹੋਵੇ ਵਧਾਈ ਦੇਣ ਤੋਂ, ਬਹੁਤ ਉਹਦੇ ਕਰਕੇ ਉਹ ਕਰਦੇ ਹਾਂ। ਚਲੋ ਬਾਕੀ ਪਰਮਾਤਮਾ ਨੇ ਨਾ ਜੋ ਕਰਿਆ ਬਾਈ ਬਹੁਤ ਸੋਹਣਾ ਹੋ ਗਿਆ ਪ੍ਰੋਗਰਾਮ ਆਪਣਾ, ਜਿਵੇਂ ਆਪਾਂ ਸੋਚਿਆ ਥਾ ਨਾ ਵੀ ਉੱਦਾਂ ਹੀ ਹੋਇਆ। ਬਾਕੀ ਅੱਜ ਮਸ਼ੀਨ ਆ ਨਾ, ਮੇਰੀ ਸਲਾਹ ਤੀ ਵੀ ਉੱਥੇ ਪੂਰਨਮਾਈ ਵਾਲਾ ਸ਼ੈੱਡ ਆ ਉਹਦੇ ਵਿੱਚ ਲਾਇਆ ਉਹਨਾਂ ਨਾ ਬਾਈ, ਤਰੇਲ ਬਹੁਤ ਪੈਂਦੀ ਆ, ਤੁਹਾਨੂੰ ਪਤਾ ਹੀ ਹੈ ਨਾ, ਤਰੇਲ ਸ਼ੁਰੂ ਤੋਂ ਜੇ ਮਸ਼ੀਨ ਦੇ ਉੱਤੇ ਪੈਣ ਲੱਗ ਜਾਵੇ ਨਵੇਂ ਰੰਗ ਦੇ ਵੀ ਖਰਾਬ ਹੋ ਜਾਂਦਾ ਰੰਗ। ਬਾਕੀ ਜਗ੍ਹਾ ਦੀ ਅਜੇ ਪ੍ਰੋਬਲਮ ਆ, ਕੋਈ ਗੱਲ ਨਹੀਂ, ਮਾਲਕ ਨਾ ਇੱਥੇ ਤੱਕ ਲੈ ਕੇ ਆਇਆ ਜਗ੍ਹਾ ਦੀ ਵੀ ਹੈ ਨਾ ਬਾਈ, ਕਿਹਾ ਦੋ ਮਹੀਨਾ ਡੇਢ ਮਹੀਨਾ ਖੜਿਆ ਕਰਨੀ ਆ। ਚਲੋ ਆਪਣਾ ਸੁੱਖਾ ਬਾਈ ਆ ਪੂਰਨਮਾਈ ਬਸੀ ਵਾਲੇ ਹੈ ਨਾ, ਉਹਨਾਂ ਦਾ ਸ਼ੈੱਡ ਖੁੱਲ੍ਹਾ ਆਇਆ ਤਾਂ ਬਾਈ ਸਵੇਰੇ ਅੱਜ ਕਹਿੰਦਾ ਲਾਇਆ ਉੱਥੇ ਸ਼ੈੱਡ 'ਚ, ਤੇਰੇ ਮੈਂ ਸ਼ੈੱਡ ਖਾਲੀ ਕਰਾਤਾ ਤਾ, ਮੈਂ ਕਿਹਾ ਚੱਲ ਬਾਈ ਲਾ ਕੇ ਆਉਣਾ। ਉਹਨਾਂ ਕੋਲ ਬਾਈ ਮੈਂ ਨਾ ਲਾਏ ਆ ਤਿੰਨ ਚਾਰ ਸਾਲ ਉਹਨਾਂ ਨੂੰ ਉਹਦੀ ਮਸ਼ੀਨ ਚਲਾਈ ਆ। ਮੰਨ ਲਓ ਮੈਨੂੰ ਸਵਰਾਜ 'ਤੇ, ਪਹਿਲਾਂ ਮੈਂ ਸਵਰਾਜ ਚਲਾਉਂਦਾ ਤਾ ਜ਼ਿਆਦਾ ਹੈ ਨਾ, ਸਵਰਾਜ ਚਲਾਉਂਦਾ ਚਲਾਉਂਦਾ ਮੈਂ ਦੇਸੀ 'ਤੇ ਉਹਨਾਂ ਕੋਲੇ ਆਇਆ ਤਾ, ਪਹਿਲੀ ਮਸ਼ੀਨ ਦੇਸੀ ਉਹਨਾਂ ਦੀ ਉਹ ਚਲਾਈ ਤੀ ਮੈਂ ਆ ਕੇ ਪ੍ਰੀਤ, ਬਹੁਤ ਵਧੀਆ ਉਹਨਾਂ ਕੋਲ ਨਾ ਸਿਸਟਮ ਆ ਉਹਨਾਂ ਦਾ ਵੀ ਮਸ਼ੀਨਾਂ ਦਾ। ਬਾਕੀ ਸ਼ੈੱਡ ਵਧੀਆ, ਦੋ ਕਨਾਲਾਂ ਸ਼ੈੱਡ ਪਾਇਆ ਬਾਈ ਉਹਨਾਂ ਨੇ ਹੁਣ, ਉੱਥੇ ਮਸ਼ੀਨ ਉਹਨਾਂ ਦੀ ਵੀ ਖੜ੍ਹੀਆਂ ਵਿੱਚੇ ਤਿੰਨ ਹੈ ਨਾ, ਵਿੱਚੇ ਆਪਣੀ ਉੱਥੇ ਖੜ੍ਹ ਜੂਗੀ, ਨਾਲੇ ਉੱਥੇ ਤਰੇਲ ਨਹੀਂ ਅੰਦਰ ਪਊਗੀ ਹੈ ਨਾ, ਮਾੜਾ ਜਿਹਾ ਕਾਗਜ਼ ਕੂਗਜ਼ ਪਾ ਦੇਂਗੇ। ਬਾਕੀ ਕਈ ਵੀਰਾਂ ਦੇ ਫੋਨ ਇਹ ਆਈ ਜਾਂਦੇ ਨੇ ਕੱਲ੍ਹ ਦੇ ਵੀ ਬਾਈ ਜੀ ਤੁਸੀਂ ਇੰਜਣ ਨਹੀਂ ਦਿਖਾਇਆ ਕੰਬਾਈਨ ਦਾ, ਇੰਜਣ ਕਿਹੜੇ 'ਚ ਲਈ ਆ। ਅੱਜ ਮੈਂ ਸਪੈਸ਼ਲ ਵੀਡੀਓ ਹੈ ਨਾ ਜਿਹੜੀ ਆਪਣੇ, ਪਹਿਲਾਂ ਤਾਂ ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ ਵੀਰੇ, ਇਹਨੂੰ ਸਬਸਕ੍ਰਾਈਬ ਕਰ ਲਿਓ Combine Lovers ਨਿੰਦਰ ਰੱਤੋਂ ਨੂੰ ਹੈ ਨਾ। ਇਹਦੇ ਤੇ ਵੀਡੀਓ ਜਿਹੜੀ ਦੂਏ ਚੈਨਲ ਨਾਲੋਂ ਆਪਣੀ ਥੋੜ੍ਹੀ ਜਿਹੀ ਲੱਗੇ ਹੋਇਆ ਕਰੂਗੀ, ਇਹ ਨਹੀਂ ਹੋਊਗੀ ਸੇਮ ਵੀਡੀਓ ਨਹੀਂ ਪਾਵਾਂਗੇ, ਭਾਵੇਂ ਪਾਈਏ ਹਫਤੇ ਦੇ ਵਿੱਚ ਦੋਏ, ਪਰ ਇਹ 'ਤੇ ਅਲੱਗ ਪਾਇਆ ਕਰਾਂਗੇ। ਸੇਮ ਵੀਡੀਓ ਪਾਉਣ ਨਾਲ ਬਾਈ ਆਇਆ ਨਾ ਉੱਧਰ ਵੀ ਇੱਧਰ ਵੀ ਫਿਰ ਥੋੜ੍ਹਾ ਜਿਹਾ ਦੇਖਣ ਵਾਲੇ ਵੀ ਹੈ ਨਾ ਆਪਣੇ ਭਰਾ ਜਿਹੜੇ YouTube family ਆ ਉਹ ਵੀ ਆਪਣੀ ਕੰਫਿਊਜ਼ ਹੋਊਗੀ, ਉਹਦੇ ਕਰਕੇ ਆਪਾਂ ਸਿਸਟਮ ਆ ਜਿਹੜਾ ਅਲੱਗ ਕਰਤਾ। ਬਾਕੀ ਹੁਣ ਤੁਹਾਨੂੰ ਮੈਂ ਇੰਜਣ ਦਿਖਾ ਦਿੰਦਾ ਬਾਈ ਹਨਾ। ਕਈ ਵੀਰੇ ਕਹਿੰਦੇ ਤੇ ਬਾਈ ਯਾਰ ਬੀ ਐਸ ਥ੍ਰੀ ਇੰਜਣ ਨਾਲ ਮਸ਼ੀਨ ਆ ਜਿਹੜਾ ਤੂੰ ਇੰਜਣ ਨਹੀਂ ਦਿਖਾਇਆ। ਆਹ ਦੇਖ ਲਓ ਬਾਈ ਜਿਹੜੀ ਸਕਰੀਨ ਆ ਹਨਾ, ਇਹ ਤੁਹਾਨੂੰ ਪਤਾ ਹੀ ਆ ਵੀ ਬੀ ਐਸ ਫੋਰ ਦੀ ਆ ਹਨਾ, ਥ੍ਰੀ ਦੇ ਵਿੱਚ ਤਾਂ ਇਹ ਆਉਂਦੀ ਨਹੀਂ। ਆਹ ਤੁਹਾਨੂੰ ਯੂਰੀਆ ਵੀ ਦਿਖਾਣਾ, ਬਿਆਸੀ ਪਰਸੈਂਟ ਜਿਹੜਾ ਯੂਰੀਏ ਦਾ ਲੈਵਲ ਆ ਨਾ ਆਪਣੇ ਐਡ ਬਲੂ ਦਾ ਉਹ ਆ। ਇਹ ਆਪਣੇ ਬੈਟਰੀ ਵੋਲਟੇਜ ਆ ਗਈ ਪੱਚੀ ਪੁਆਇੰਟ ਸੱਤ, ਇਹ ਇੰਜਣ ਆਇਲ ਟੈਂਪਰੇਚਰ ਆ ਗਿਆ ਤੀਹ ਦਾ ਟੈਂਪਰੇਚਰ ਹੈ ਨਾ ਆਇਲ ਦਾ ਠੰਡਾ ਇੰਨਾ। ਉਹ ਤੋਂ ਬਾਅਦ ਆ ਆ ਗਿਆ ਆਪਣੇ ਉਹ ਕਿਆ ਕਹਿੰਦੇ ਆ ਉਹਨੂੰ, ਨਹੀਂ ਇਹ ਟੈਂਪਰੇਚਰ ਗਰਮ ਆ ਗਿਆ ਨਾ ਸੀਲ, ਆਹ ਆਇਲ ਉਹਦਾ ਆ ਗਿਆ। ਇਹ ਆਪਣੇ ਆ ਗਿਆ ਸਕਰੀਨ ਟਾਈਮ ਆਊਟ, ਇਹ ਪਤਾ ਨਹੀਂ ਕਾਹਦਾ।
ਸਕਰੀਨ ਟਾਈਮ ਆਊਟ ਦਾ। ਬਾਕੀ ਇਹ ਛੇ ਘੰਟੇ ਹੈ ਨਾ ਇੰਜਣ ਚੱਲ ਗਿਆ। ਉਹ ਤੋਂ ਬਾਅਦ ਨੋ ਇਸ਼ੂ ਹੈ ਨਾ। ਰਿਜ਼ਲਟ ਇੱਥੇ ਮੰਨ ਲਓ ਕੋਈ ਹੈ ਨਾ ਇਸ਼ੂ ਆਊਗਾ ਇੰਜਣ ਦੇ ਵਿੱਚ ਤਾਂ ਇੱਥੇ ਪਹਿਲਾਂ ਆਊਗਾ। ਆਹ ਆਪਣਾ ਆ ਗਿਆ ਇੰਜਣ ਦਾ ਟੈਂਪਰੇਚਰ ਵੀਹ ਸੀ ਹੈ ਨਾ, ਵੀਹ ਦਾ ਮਤਲਬ ਇਹ ਆਪਣਾ ਆਇਲ ਪ੍ਰੈਸ਼ਰ ਆ ਗਿਆ ਜਿਹੜਾ ਜ਼ੀਰੋ ਤੇ ਖੜਾ ਹੁਣ ਇਸ ਟਾਈਮ ਇੰਜਣ ਬੰਦ ਆ। ਇਹ ਆਪਣੇ ਇੰਜਣ ਦੀ ਆਰ ਪੀ ਐਮ ਆ ਗਏ ਹੈ ਨਾ, ਇਹ ਵੀ ਘੰਟੇ ਹੀ ਆ ਗਏ। ਬਾਕੀ ਇਹਦਾ ਹਨਾ ਵੀ ਬੀ ਐਸ ਫੋਰ ਇੰਜਣ ਆ ਬਾਈ ਇਹ ਨਾ ਮੇਰਾ ਵੀਰ ਹੈ ਨਾ ਕਿ ਉਹ ਵੀ ਯਾਰ ਥ੍ਰੀ ਇੰਜਣ ਚ ਲੈ ਗਿਆ ਬਾਈ। ਕਈਆਂ ਦੇ ਵੀਰਾਂ ਦੇ ਨਾ ਮੈਸੇਜ ਆਏ ਕੱਲ੍ਹ ਦੇ, ਫੋਨ ਵੀ ਖਾਸੇ ਆਏ ਹਨਾ ਵੀ ਯਾਰ ਬਾਈ ਇੰਜਣ ਨਹੀਂ ਤੁਸੀਂ ਦਿਖਾਇਆ ਮਸ਼ੀਨ ਦਾ, ਜ਼ਰੂਰ ਦਿਖਾਉਣਾ ਤਾਂ ਇੰਜਣ। ਤਾਂ ਕਰਕੇ ਵੀ ਅੱਜ ਮੈਂ ਵੀਡੀਓ ਜਿਹੜੀ ਨਾ ਆਪਣੇ ਨਵੇਂ ਚੈਨਲ ਤੇ ਮੈਂ ਕਿਹਾ ਯਾਰ ਵੀਰਾਂ ਨੂੰ ਹਨਾ ਕੰਫਰਮ ਕਰ ਦਈਏ ਵੀ ਜਿਹੜੇ ਮੰਨ ਲਓ ਇੰਜਣ ਆ ਕਿਹੜਾ ਆਪਣੀ ਮਸ਼ੀਨ ਤੇ। ਬਾਕੀ ਨਾ ਕਈ ਵੀਰੇ ਡਿਮਾਂਡ ਕਰਦੇ ਤੇ ਵੀ ਵੀਰੇ ਜਿਹੜੀ ਹਨਾ ਪੈਰ ਵਾਲੀ ਰੇਸ ਆ ਇਹ ਤਾਂ ਬਾਈ ਹਨਾ ਵੀ ਜਦੋਂ ਰੋਡ ਤੇ ਜਾਂਦੀ ਆ ਦਿੱਕਤ ਆਉਂਦੀ ਸੀ, ਸਮੱਸਿਆ ਆਉਂਦੀ ਸੀ ਵੀ ਇਹ ਦੱਬਣੀ ਔਖੀ ਲੱਗਦੀ ਆ ਬਾਈ, ਵਾਕਈ ਔਖੀ ਲੱਗਦੀ ਆ। ਕੱਲ੍ਹ ਮੈਂ ਲੈ ਕੇ ਹੱਥ ਵਾਲੀ ਨਾਲ ਆਇਆ, ਪੈਰ ਵਾਲੀ ਨਾਲ ਸੌਰੀ, ਵੀ ਰੋਡ ਥੋੜ੍ਹਾ ਜਿਹਾ ਇਹੋ ਜਿਹਾ ਹੀ ਤਾਂ ਉਹ ਹਿਸਾਬ ਨਾਲ ਲੈ ਕੇ ਪੈਰ ਵਾਲੀ ਰੇਸ ਨਾਲ ਨਾ ਲੰਬੇ ਰੂਟ 'ਤੇ ਚਲਾਉਣੇ ਨੂੰ ਬਹੁਤ ਮੁਸ਼ਕਲ ਆਉਂਦੀ ਸੀ। ਇਹ ਹੁਣ ਜਿਹੜੀ ਆਪਾਂ ਨੂੰ ਮੁਸ਼ਕਲ ਆ ਨਾ ਇਹ ਹੁਣ ਚੱਕੀ ਗਈ, ਹੁਣ ਆਪਣੀ ਹੱਥ ਵਾਲੀ ਰੇਸ ਵੀ ਆ ਗਈ। ਆਹ ਲਾਤਾ ਜਿਵੇਂ ਪਹਿਲਾਂ ਆਪਣੇ ਟੱਕ ਹੁੰਦੇ ਤੇ ਨਾ ਸੇਮ ਉਹਦੇ ਵਿੱਚ ਹੀ ਆਪਣੀ ਹੈ ਨਾ ਜਿਹੜੀ ਰੇਸ ਆ, ਐਕਸੀਲੇਟਰ ਆ ਗਿਆ, ਇਹ ਲੀ ਟੱਕਾਂ 'ਚ ਵੀ ਆ ਗਿਆ ਹੁਣ। ਇਹ ਇਕੱਲਾ ਇਹ ਨਹੀਂ ਹੈਗਾ ਵੀ ਪੈਰਾਂ ਵਾਲਾ ਹੀ ਹੋਊਗਾ, ਇਕੱਲੀ ਪੈਰ ਵਾਲੀ ਰੇਸ ਨਹੀਂ ਹੈਗੀ, ਹੁਣ ਨਾਲ ਤੁਹਾਨੂੰ ਇਹ ਰੇਸ ਆ ਜਿਹੜੀ ਆ ਨਾ ਇਹ ਵੀ ਮਿਲੂਗੀ। ਬਾਕੀ ਜਿਹੜਾ ਐਸ ਬੀ ਸਪੈਸ਼ਲ ਵਰਜਿੰਗ ਹੈ ਨਾ, ਸਪੈਸ਼ਲ ਵਰਜਨ ਜਿਹੜਾ ਮਾਂ ਮਾਡਲ ਆ ਇਹ ਐਸ ਬੀ ਕਰਤਾਰ ਚਾਰ ਹਜ਼ਾਰ ਐਸ ਬੀ ਮਾਡਲ, ਇਹਦਾ ਮਤਲਬ ਸਪੈਸ਼ਲ ਵਰਜਨ। ਇਹਦੇ ਵਿੱਚ ਬਹੁਤ ਚੀਜ਼ਾਂ ਚੇਂਜ ਹੋ ਗਈਆਂ, ਜਿਵੇਂ ਮੰਨ ਲਓ ਸਟੀਅਰਿੰਗ ਦੀ ਐਡਜਸਟੇਬਲ ਹੋ ਗਈ ਹੈ ਨਾ। ਆਹ ਦੇਖੋ ਇੱਧਰ, ਇਹ ਸਟੀਅਰਿੰਗ ਦੀ ਐਡਜਸਟੇਬਲ ਜਿੰਨੀ ਆਪਾਂ ਮਰਜ਼ੀ ਕਰ ਸਕਦੇ ਹਾਂ। ਦੇਖੋ ਕਿੱਥੇ ਆ ਗਿਆ ਨਾ, ਕਿੱਥੇ ਜਿੰਨਾ ਜਿੱਥੇ ਜਿਹੜਾ ਬੰਦਾ ਸੈੱਟ ਆ ਉਹ ਹਿਸਾਬ ਨਾਲ ਇਹਨੂੰ ਕਰ ਸਕਦਾ। ਇੱਕ ਤਾਂ ਇਹਦੇ ਵਿੱਚ ਇਹ ਆ ਗਿਆ ਨਾ, ਇੱਕ ਇਹਦੇ ਵਿੱਚ ਬਾਈ ਜੀ ਜਿਵੇਂ ਤੇਲ ਦੇ ਵਿੱਚ ਗੇਅਰ ਦੇ ਨਾਲ ਹਨਾ ਬ੍ਰੇਕਾਂ ਤੇਲ 'ਚ ਹੋ ਗਈਆਂ। ਉਹ ਤੋਂ ਬਾਅਦ ਨੰਬਰ ਦੋ ਤੇ ਇਹਨੂੰ ਹੈਂਡ ਬ੍ਰੇਕ ਲਾਤੇ ਕੰਪਨੀ ਵਾਲਿਆਂ। ਦੇਖੋ ਇੱਧਰ ਆਹ ਲੀਵਰ ਆਪਾਂ ਉੱਪਰ ਚੱਕਤਾ, ਆਹ ਪੈਡਲ ਹੁਣ ਆਪਣਾ ਥੱਲੇ ਦੱਬਿਆ ਗਿਆ, ਬਿਲਕੁਲ ਨਹੀਂ ਦੱਬ ਹੋਊਗਾ ਹਨਾ। ਇਹ ਕਹਿ ਲਓ ਕੰਬਾਈਨ ਦੇ ਬਾਈ ਬਹੁਤ ਜ਼ਰੂਰੀ ਸੀ ਇਹ ਚੀਜ਼, ਹੈਂਡ ਬ੍ਰੇਕ ਆ ਗਏ। ਉਹ ਤੋਂ ਬਾਅਦ ਇਹਦੇ ਵਿੱਚ ਆ ਗਿਆ ਚੌਥਾ ਗੇਅਰ, ਤਿੰਨ ਮੰਨ ਲਓ ਇਹ ਲੀਵਰਾਂ ਦੇ ਵਿੱਚ ਆ ਗਏ ਹਨਾ, ਬੈਕ ਪਹਿਲਾ, ਉਹ ਤੋਂ ਬਾਅਦ ਇੱਧਰ ਦੂਜਾ, ਤੀਜਾ, ਇਹਦੇ ਵਿੱਚ ਆ ਗਿਆ ਜੀ ਚੌਥਾ ਗੇਅਰ। ਇਹ ਸਾਰੇ ਹਨਾ ਲੀਵਰ ਨਿਊਟਰਲ ਕਰਕੇ ਇਹਨੂੰ ਪਿੱਛੇ ਕਰ ਦਾਂਗੇ ਤਾਂ ਸਮਝ ਲਓ ਵੀ ਆਪਣਾ ਚੌਥਾ ਗੇਅਰ ਆ ਜਿਹੜਾ ਰੋਡ ਵਾਲਾ ਹਨਾ ਸਪੀਡ ਗੇਅਰ ਆ ਉਹ ਪੈ ਗਿਆ। ਇਹ ਲੀਵਰ ਆ ਗਿਆ ਆਪਣਾ ਫੋਰ ਵੀਲ ਵਾਲਾ, ਜਿਹੜਾ ਫੋਰ ਵੀਲ ਆ ਨਾ ਜਦੋਂ ਆਪਾਂ ਨੇ ਲਾਉਣਾ ਫੋਰ ਵੀਲ ਚਲਾਉਣਾ ਜਦੋਂ ਮੰਨ ਲਓ ਖੇਤ ਦੇ ਵਿੱਚ ਜਾ ਕੇ, ਤਾਂ ਆਪਾਂ ਆਹ ਲੀਵਰ ਯੂਜ਼, ਇਹ ਸਪੈਸ਼ਲ ਵਧੀਆ ਉਹਦੇ ਨਾਲ ਜਿਵੇਂ ਦੇ ਉਹ ਲੀਵਰ ਆ ਨਾ ਵਧੀਆ ਉੱਕਣਾ ਉੱਕਣੇ ਆਹ ਲੀਵਰ ਆ, ਐਨ ਇੱਕ ਉਹਦੇ ਵਿੱਚ ਹੀ ਕਰਤੇ ਵੀ ਜਾਣੀ ਅਲੱਗ ਜਿਹਾ ਨਹੀਂ ਸਿਸਟਮ ਰੱਖਿਆ ਕੋਈ। ਬਾਕੀ ਯਾਰ ਤੁਹਾਨੂੰ ਪਤਾ ਹੀ ਇਹ ਚੱਕਰਾਂ ਵਾਲਾ ਇਹਦਾ ਹਨਾ ਹਰੇਕ ਪਹਿਲੇ ਮਾਡਲ ਦੇ ਵਿੱਚ। ਬਾਕੀ ਇਹਦੇ ਵਿੱਚ ਸੁੱਚਾਂ ਜੋ ਵੀ ਬੀਜ ਲਾਈਟਿੰਗ ਵਾਲੀਆਂ ਨਾ ਸੁੱਚਾਂ, ਇਹਨਾਂ ਦਾ ਫਰਕ ਬਹੁਤ ਪਾਤਾ। ਇਹ ਸੁੱਚਾਂ ਜਿਵੇਂ ਆਪਣੇ ਹਨਾ ਉਹਦੇ ਵਿੱਚ ਹੁੰਦੀਆਂ ਟਰੈਕਟਰਾਂ ਟਰੂਕਟਰਾਂ ਦੇ ਹੁੰਦੀਆਂ ਵਧੀਆ ਸੁੱਚਾਂ, ਉਹ ਲੱਗ ਗਈਆਂ ਗੱਡੀਆਂ ਘੋੜਿਆਂ ਘੂੜਿਆਂ ਦੇ ਵਿੱਚ ਹੁੰਦੀਆਂ। ਇਹ ਸੁੱਚਾਂ ਬਈ ਲਾਈਫ ਬਹੁਤ ਹੈ ਇਹਨਾਂ ਦੀ, ਖਰਾਬ ਨਹੀਂ ਹੁੰਦੀਆਂ ਛੇਤੀ ਛੇਤੀ ਹੈ ਨਾ ਇਹ। ਬਾਕੀ ਉਹ ਤਾਂ ਤੁਹਾਨੂੰ ਪਤਾ ਹੀ ਵੀ ਆਰ ਪੀ ਐਮ ਆ ਗਿਆ, ਜਿਹੜੇ ਥ੍ਰੈਸ਼ਰ ਦੇ ਆਰ ਪੀ ਐਮ ਆ ਨਾ, ਵੀ ਕਿੰਨੇ ਦੇ ਚੱਕਰ ਚੱਲਦੇ ਆ, ਕਿੰਨੇ ਨਹੀਂ ਚੱਲਦੇ। ਬਾਕੀ ਹੋਰ ਤਾਂ ਇਹਦੇ ਵਿੱਚ ਨਾ ਬਾਈ ਟੂਲ ਟਾਲ ਜਿਹੜੇ ਆਉਂਦੇ ਆ ਤਾਂ ਨਾਲੇ ਆਉਂਦੇ ਆ। ਬਾਕੀ ਉਹਦੇ ਬਾਅਦ ਜਿਵੇਂ ਆਹ ਕੰਚ ਆ ਹਨਾ, ਸੀਸੇ, ਇਹ ਵੀ ਟੈਂਕ ਨੂੰ ਆਪਣੇ ਨੂੰ ਦੋ ਲੱਗ ਗਏ, ਇੱਕ ਇੱਧਰ ਲੱਗ ਗਿਆ, ਇੱਕ ਇੱਧਰ ਲੱਗ ਗਿਆ। ਇਹਦਾ ਬਹੁਤ ਫਾਇਦਾ ਹੋ ਗਿਆ, ਜਿਵੇਂ ਕਈ ਵਾਰ ਇੱਧਰ ਤੇ ਹਨਾ ਇੱਧਰ ਨੂੰ ਨਿਗਾਹ ਮਾਰਨੀ ਪੈਂਦੀ ਤੀ, ਉਹ ਚੀਜ਼ ਹੁਣ ਇੱਥੇ ਤੇ ਸਾਹਮਣੇ ਤੇ ਦਿਖ ਜਾਇਆ ਕਰੂਗਾ। ਬਾਕੀ ਆਪਣਾ ਢੱਕਣ ਉੱਦਣ ਦਾ ਖੁੱਲ੍ਹਾ ਹੀ ਦਾ, ਚਲੋ ਇਹਨੂੰ ਬਾਅਦ ਚ ਲਾਉਂਦੇ ਆ। ਬਾਕੀ ਉਹ ਦੇਖ ਲਓ ਹਨਾ, ਯੂਰੀਆ ਸਿਸਟਮ ਆ ਜਿਹੜਾ ਪਿੱਛੇ ਲੱਗਿਆ ਹੋਇਆ, ਤਾਂ ਲਹਿਦੇ ਦਿਖ ਜਾਂਦਾ ਬਾਈ ਦੂਰੋਂ ਆਉਂਦੀ ਮਸ਼ੀਨ ਦਾ ਹੀ ਹਨਾ। ਕਈ ਵੀਰਾਂ ਦੇ ਕੱਲ੍ਹ ਫੋਨ ਆਏ ਵੀ ਵੀਰੇ ਜ਼ਰੂਰ ਦੱਸਿਓ ਹਨਾ ਇਹ ਚੀਜ਼ਾਂ ਬਾਰੇ। ਬਾਕੀ ਆ ਜਿਵੇਂ ਸੀਟ ਆ ਨਾ, ਸੀਟ ਵਧੀਆ ਇਹਦੀ ਆ ਲੱਗੇ ਹੋਏ ਆਰਮ ਲੱਗੀ ਹੋਈ, ਜਿਵੇਂ ਹੁਣ ਕੋਈ ਦਿੱਕਤ ਮੰਨ ਲਓ ਆਪਾਂ ਬਹਿਣਾ ਹਨਾ ਸੀਟ 'ਤੇ ਥੱਕ ਜਾਂਦਾ ਬੰਦਾ ਰੋਡ 'ਤੇ ਜਾਂਦੇ, ਜਿਵੇਂ ਲੰਬੇ ਰੋਡ 'ਤੇ ਰੇਸ ਪਾ ਕੇ ਬੰਦੇ ਨੇ ਸਾਫ਼ ਰੋਡ 'ਤੇ ਬਹਿਣਾ, ਉਹਦੇ ਵਾਸਤੇ ਇਹ ਚੀਜ਼ ਆਪਣੀ ਬਹੁਤ ਵਧੀਆ ਹਨਾ। ਬਾਕੀ ਜਿਹੜਾ ਇਹਦਾ ਈ ਸੀ ਆਰ ਜਿਹਾ ਹੁੰਦਾ ਨਾ, ਉਹ ਆਹ ਲਾਇਆ। ਇਹ ਹੁਣ ਤੁਸੀਂ ਦੱਸਿਓ ਕਮੈਂਟ ਕਰਕੇ, ਜਿਹੜੇ ਹਨਾ ਮੇਰੇ ਵੀਰ ਬਾਹਰ ਵੀ ਟਰੱਕ ਚਲਾਉਂਦੇ ਆ, ਇਹ ਚੀਜ਼ ਜ਼ਰੂਰ ਦੱਸਿਓ ਵੀ ਕੰਪਨੀ ਨੇ ਜਿਹੜਾ ਬਾਹਰ ਇਹ ਫਿੱਟ ਇੱਥੇ ਫਿੱਟ ਕਰਤਾ ਹੈ। ਜਿਵੇਂ ਆਪਾਂ ਨੂੰ ਪਾਣੀ ਪੂਣੀ ਹੈ ਨਾ ਬਾਈ ਧੋਨੇ ਆਪਾਂ ਮਸ਼ੀਨ, ਵੀ ਇਹਦੇ ਧੋਣੇ ਗੱਲ ਕੋਈ ਨੁਕਸਾਨ ਆ। ਮੇਰੇ ਮਿਸਤਰੀ ਭਾਈ ਵੀਡੀਓ ਦੇਖਦੇ ਆ, ਮੇਰੇ ਏਜੰਸੀ ਵਾਲੇ ਵੀ ਦੇਖਦੇ ਆ ਮੇਰੇ ਹੈ ਨਾ, ਮੰਨ ਲਓ ਸਾਰੇ ਲੇਲੈਂਡ ਤੋਂ ਲੈ ਕੇ ਸਾਰੀਆਂ ਕੰਪਨੀਆਂ ਨਾ ਕਿਤੇ ਨਾ ਕਿਤੇ ਵੀਡੀਓ ਆਪਣੀ ਦੇਖਦੇ ਹੀ ਆ। ਉੱਥੇ ਇਹ ਚੀਜ਼ ਦਾ ਜ਼ਰੂਰ ਜ਼ਿਕਰ ਕਰਿਓ ਬਾਈ, ਦੱਸਿਓ ਕਮੈਂਟਾਂ ਦੇ ਵਿੱਚ ਜਿਹੜੀ ਏ ਸੀ ਆਰ ਜਿਹਾ ਲੱਗਿਆ ਨਾ ਇੱਥੇ ਲੱਗਿਆ ਬਾਹਰ ਇਹ, ਵੀ ਇਹਦਾ ਕੋਈ ਆਪਾਂ ਨੂੰ ਪਾਣੀ 'ਤੇ ਕੋਈ ਨੁਕਸਾਨ ਤਾਂ ਨਹੀਂ ਹੋਊਗਾ। ਜੇ ਕੋਈ ਬਈ ਨੁਕਸਾਨ ਆ ਨਾ, ਆਪਾਂ ਕੰਪਨੀ 'ਤੇ ਵੀ ਚੇਂਜ ਕਰਵਾ ਦਾਂਗੇ ਕਹਿ ਕੇ। ਜੇ ਕਿਸੇ ਮੇਰੇ ਵੀਰ ਦਾ ਹੋਇਆ ਕੋਈ ਕੰਮ ਤਾਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਹੈ ਨਾ। ਕਿਉਂ ਪਹਿਲਾਂ ਆਪਣੇ ਕੋਲ ਏਸੀ ਵਾਲੀ ਤੇ ਬਾਈ ਏਸੀ ਵਾਲੀ ਦੇ ਤਾਂ ਵਿੱਚ ਤਾਂ ਸਾਰਾ ਕੁਛ, ਉਹਦੇ ਤਾਂ ਕਿੰਨੀ ਆਪਾਂ ਧੋਤੀ ਆ ਨਾ ਏਸੀ ਵੀ ਵਿੱਚ ਤੇ ਅਸੀਂ ਕੈਬਨ ਵੀ ਧੋਤਾ ਇੱਕ ਦੋ ਵਾਰ, ਕਦੇ ਵੀ ਕੋਈ ਦਿੱਕਤ ਸਮੱਸਿਆ ਨਹੀਂ ਆਈ। ਇਹ ਜ਼ਰੂਰ ਦੱਸਿਓ ਮੇਰਾ ਵੀਰ ਕਮੈਂਟ ਕਰਕੇ ਹੈ ਨਾ, ਵੀ ਕੋਈ ਸਮੱਸਿਆ ਤਾਂ ਨਹੀਂ ਆਊਗੀ ਇਹਦੀ। ਜਿਵੇਂ ਮੰਨ ਲਓ ਸੀਜ਼ਨ ਦੇ ਬਾਅਦ ਧੋ ਦਿੰਦੇ ਆ ਹਨਾ, ਕੈਬਨ ਬਾਈ ਗੰਦਾ ਹੁੰਦਾ ਹੀ, ਇੱਥੇ ਸਭ ਕੋਈ ਗਰਦਾ ਗੁਰਦਾ ਭਰ ਜਾਂਦਾ ਵੀ ਉਹ ਹਿਸਾਬ ਨਾਲ ਆਪਾਂ ਧੋ ਧੂ ਦਿੰਦੇ ਹਾਂ, ਕਈ ਵਾਰ ਕਿਤੇ ਸਿਸਟਮ ਖਰਾਬ ਨਾ ਕਰੇ ਹੈ ਨਾ। ਜ਼ਰੂਰ ਦੱਸਿਓ ਮੇਰਾ ਵੀਰ ਕਮੈਂਟ ਕਰਕੇ। ਬਾਕੀ ਜਿਹੜੀਆਂ ਯੂਰੀਏ ਦੀਆਂ ਹਦਾਇਤਾਂ ਹਨਾ ਇੰਜਣ ਦੀਆਂ ਇਹਦੀਆਂ, ਮੰਨ ਲਓ ਵਾਰਨਿੰਗ ਇਹਦੀ ਆਹ ਸਾਰੀ ਲਿਖੀ ਹੋਈ ਆ, ਇੱਧਰ ਹਿੰਦੀ 'ਚ ਲਿਖੀ ਹੋਈ, ਅੰਗਰੇਜ਼ੀ 'ਚ ਲਿਖੀ ਹੋਈ, ਪੰਜਾਬੀ 'ਚ ਲਿਖੀ ਹੋਈ ਆ। ਇਹਦੇ ਨਾਲ ਹੈ ਨਾ ਯੂਰੀਆ ਟੈਂਕ ਨੂੰ ਮਸ਼ੀਨ ਦੀ ਵਰਤੋਂ ਜਾਂ ਸੀਜ਼ਨ ਤੋਂ ਬਾਅਦ ਸਾਫ਼ ਕਰੋ। ਬਾਕੀ ਆ ਸਾਰਾ ਜਿਹੜਾ ਇਹਦੇ ਵਿੱਚ ਬਾਇਓਡਾਟਾ ਨਾ ਲਿਖਿਆ ਹੋਇਆ, ਪਲਾਸਟਿਕ ਦੀ ਵਰਤੋਂ ਕਰੋ ਵੀ ਯੂ ਲੋਹੇ ਦੇ ਸਮਾਨ ਨਾਲ ਕੋਈ ਵੀ ਯੂਰੀਆ, ਜਿਵੇਂ ਆਪਾਂ ਭਾਂਡਾ ਹੋ ਜਾਂਦਾ ਲੋਹੇ ਦਾ ਨਾ ਕੋਈ, ਉਹਦੇ 'ਚ ਪਾ ਕੇ ਆਪਾਂ ਕਰ ਲੈਂਦੇ ਹਾਂ। ਯੂਰੀਆ ਇਕੱਠਾ ਕਰਨ ਲਈ ਕਦੇ ਵੀ ਧਾਤ ਦੀ ਵਰਤੋਂ ਨਾ ਕਰੋ ਵੀ ਲੋਹੇ ਦੀ, ਉਹ ਕੋਈ ਚੀਜ਼ਾਂ ਆ ਜਾਂਦੀਆਂ।
ਬਹੁਤ ਡੀਜ਼ਲ ਟੈਂਕ ਵਿੱਚ ਹਮੇਸ਼ਾ ਤੀਹ ਪੈਂਤੀ ਲੀਟਰ ਡੀਜ਼ਲ ਰੱਖੋ। ਹਵਾ ਏਅਰ ਨਾ ਲੈਣ ਦਿਓ, ਏਅਰ ਪਾਈਪ ਵਿੱਚ ਕੋਈ ਲੀਕੇਜ ਨਹੀਂ ਹੋਣੀ ਚਾਹੀਦੀ। ਇਹ ਵੀ ਹਵਾ ਦੀਆਂ ਪਾਈਪਾਂ ਨੂੰ ਹਮੇਸ਼ਾ ਸਾਫ਼ ਰੱਖੋ। ਹਮੇਸ਼ਾ ਅਸ਼ੋਕ ਲੈਲੈਂਡ ਦਾ ਐਡ ਬਲੂ ਅਤੇ ਇੰਜਣ ਆਇਲ ਦੀ ਵਰਤੋਂ ਕਰੋ। ਇਹ ਚੀਜ਼ਾਂ ਬਾਈ ਬਸ ਥੋੜ੍ਹੀਆਂ ਜਿਹੀਆਂ ਵੀ ਯੂਰੀਆ ਨਾ ਜਿਹੜਾ ਨਾ ਆਪਾਂ ਗਲਫ ਦਾ ਹੀ ਪਾਉਣਾ। ਹੁਣ ਕਈ ਬਾਈ ਨਾ ਕਹਿੰਦੇ ਦਿੱਕਤ, ਚਲੋ ਵੀ ਪ੍ਰੋਜੈਕਟ ਆਇਆ ਨਾ ਬਾਹਰ ਆਪਣੇ ਵੀਰਾਂ ਜਿਹੜੇ, ਉਹ ਵੀ ਵੀਰ ਆਪਣੇ ਨਾ, ਅੱਜ ਇੱਕ ਆਪਣੇ ਬਾਹਰੋਂ ਫੋਨ ਆਇਆ ਬਾਈ ਦਾ ਅਮਰੀਕਾ ਤੋਂ। ਉਹਨੇ ਬਾਈ ਨੇ ਮੈਨੂੰ ਕਹਿਣਾ, ਵੀਰੇ ਜਦੋਂ ਨਾ ਇਹ ਚੀਜ਼ ਆਪਣੇ ਹਨਾ ਵੀ ਮੰਨ ਲਓ ਆਪਾਂ ਬੰਦ ਕਰ ਦਿੰਦੇ ਆ ਸੀਜ਼ਨ ਦੇ ਵਿੱਚ, ਕਹਿੰਦਾ ਕਦੇ ਵੀ ਕਣਕ ਦੇ ਸੀਜ਼ਨ ਦੇ ਵਿੱਚ ਵੀ ਮੰਨ ਲਓ ਜਦੋਂ ਮਸ਼ੀਨ ਤੁਹਾਡੀ ਚੱਲ ਕੇ ਆਉਂਦੀ ਆ ਹਨਾ ਸ਼ਾਮੀ, ਕਦੇ ਵੀ ਖੇਤ ਦੇ ਵਿੱਚ ਨਹੀਂ ਖੜੀ ਕਰਨੀ ਬਾਈ। ਇੱਕ ਨੇ ਨਾ ਬਾਹਰੋਂ ਆਪਣੇ ਨਾਲੋਂ ਸਿਸਟਮ ਐਡਵਾਂਸ ਚੱਲਦਾ, ਪਹਿਲਾਂ ਚੱਲਦਾ, ਕਹਿੰਦਾ ਕਦੇ ਨਹੀਂ ਬਾਈ ਇਹ ਹੈ ਨਾ ਚੀਜ਼ ਵੀ ਮੰਨ ਲਓ ਖੇਤ ਦੇ ਵਿੱਚ ਖੜੀ ਨਹੀਂ ਕਰਨੀ ਹੈਗੀ। ਕਹਿੰਦਾ ਇੱਕ ਜਾਂ ਨਾ ਜਦੋਂ ਇੰਜਣ ਬੰਦ ਹੋ ਜਾਂਦਾ, ਇਹਦੇ ਸਲਾਂਸਰ ਜਿਹੜਾ ਸਾਹਮਣੇ ਟੈਂਕੀ ਜਿਹੀ ਲੱਗੀ ਹੋਈ ਸੀ ਨਾ ਢੋਲਕੀ ਜਿਹੀ, ਉਹਦੇ ਵਿੱਚ ਕਹਿੰਦਾ ਫਿਲਟਰ ਆ, ਉਹਦੀ ਵਾਸ਼ਿੰਗ ਕਹਿੰਦਾ ਸਫਾਈ ਜ਼ਿਆਦਾ ਹੁੰਦੀ ਹੈ ਜਦ ਮਸ਼ੀਨ ਬੰਦ ਹੋ ਜਾਂਦੀ ਆ। ਬਾਕੀ ਇਹਦੇ ਵਿੱਚ ਵੀ ਐਰੋ ਆਉਂਦਾ ਹਨਾ, ਜੇ ਸਟਾਰਟ ਕਰਕੇ ਤੁਹਾਨੂੰ ਦਿਖਾਵਾਂਗੇ ਐਰੋ ਵੀ, ਵੀ ਉਹਦੇ ਵਿੱਚ ਕਹਿੰਦਾ ਬਰੀਕ ਬਹੁਤ ਜ਼ਿਆਦਾ ਜ਼ਿਆਦਾ ਬਰੀਕ ਸੁਰਾਖ ਆ ਵੀ ਕਹਿੰਦਾ ਜਦ ਨਾ ਮੰਨ ਲਓ ਸਫਾਈ ਹੁੰਦੀ ਆ ਤਾਂ ਉਹਦੇ ਵਿੱਚ ਅੱਗ ਵਾਂਗ ਹੁੰਦਾ, ਕਹਿੰਦਾ ਅੱਗ ਵਾਂਗ ਵੀ ਕਈ ਵਾਰੀ ਕਹਿੰਦਾ ਸਲਾਂਸਰ ਦੇ ਵਿੱਚ ਹੀ ਚੰਗਿਆੜਾ ਵੀ ਸਿੱਟਦੀ ਆ ਨਾ, ਮਾਰਦੀ ਆ। ਸਾਡੇ ਨਾਲ ਕਹਿੰਦਾ ਹੋਈ ਆ, ਮੈਨੂੰ ਵੀਰ ਨੇ ਫੋਟੋਆਂ ਵੀ ਭੇਜੀਆਂ, ਮੈਂ ਫੋਟੋਆਂ ਵੀ ਲਾ ਦਿੰਦਾ ਨਾ ਵੀਡੀਓ ਦੇ ਲਾਸਟ ਵਿੱਚੇ ਚੱਲ ਥੱਲੇ ਫੋਟੋਆਂ ਵੀ ਚਲਾ ਦਿੰਦੇ ਆ। ਕਹਿੰਦਾ ਵੀ ਸਾਡੇ ਨਾਲ ਵੀਰੇ ਐਡੀ ਬੁਰੀ ਹੋਈ ਆ ਬਾਹਰ ਨਾਲੇ ਕੈਨੇਡਾ ਅਮਰੀਕਾ 'ਚ ਸੌਰੀ, ਵੀ ਤੁਸੀਂ ਐ ਹਿਸਾਬ ਲਾ ਲਓ ਬਾਈ ਦੇ ਐਂ ਲੱਗਿਆ ਵੀ ਜਿਵੇਂ ਡੁੰਮਣਾ ਨੀ ਲੱਗਿਆ ਹੁੰਦਾ, ਮਖਿਆਲ ਲੱਗਿਆ ਹੁੰਦਾ, ਐਂ ਵਿੱਚ ਭਰਿਆ ਪਿਆ ਤਾ ਸਾਰੇ ਸਿਸਟਮ ਵੀ। ਕਹਿੰਦਾ ਵੀਰ ਨੇ ਆਹੀ ਗੱਲਾਂ ਦੋ ਤਿੰਨ ਦੱਸੀਆਂ ਪੁਆਇੰਟ। ਕਹਿੰਦਾ ਵੀਰੇ ਇੱਕ ਨਾ ਵੀ ਯੂਰੀਆ ਜਦੋਂ ਪਾਉਣਾ ਡੁਪਲੀਕੇਟ ਨਹੀਂ ਪਾਉਣਾ, ਓਰੀਜਨਲ ਯੂਰੀਆ ਪਾਉਣਾ, ਵੀ ਕੋਈ ਐਂ ਨਾ ਹੋਵੇ ਤੂੰ ਡੁਪਲੀਕੇਟ ਯੂਰੀਆ ਪਾ ਲਿਆ, ਉੱਦਣ ਨਹੀਂ ਕਹਿੰਦਾ ਇਹਨੇ ਚੱਲਣਾ। ਬਾਕੀ ਹੋਰ ਵੀ ਵੀਰ ਨੇ ਕਈ ਗੱਲਾਂ ਦੱਸੀਆਂ, ਕਹਿੰਦਾ ਘਾਬਰਨਾ ਕੋਈ ਨਹੀਂ, ਬਸ ਜਿਵੇਂ ਖੇਤਾਂ ਖੂਤਾਂ ਦੇ ਨਾ ਵਿੱਚ ਸੀਜ਼ਨ ਤੇ ਬਾਅਦ ਜਦੋਂ ਮੰਨ ਲਓ ਮਸ਼ੀਨ ਖੜ੍ਹਦੀ ਆ ਰਾਤ ਨੂੰ, ਸਾਰੀ ਦਿਹਾੜੀ ਵਾਢੀ ਕਰਨ ਤੋਂ ਬਾਅਦ ਖੜਾਉਂਦੇ ਆ, ਖੜ੍ਹਨ ਤੋਂ ਬਾਅਦ ਇਹਨੂੰ ਕਦੇ ਵੀ ਕਹਿੰਦਾ ਖੇਤ ਦੇ ਵਿੱਚ ਨਾ ਖੜ੍ਹੀ ਕਰੀ। ਮੇਰੀ ਗੱਲ ਕਹਿੰਦਾ ਨੋਟ ਰੱਖੀ। ਬਹੁਤ ਵਧੀਆ ਹੈ ਨਾ ਵੀਰ ਨੇ ਸੁਝਾਅ ਦਿੱਤਾ, ਬਹੁਤ ਟਾਈਮ ਦਸ ਪੰਦਰਾਂ ਮਿੰਟ ਉਹਦੇ ਨਾਲ ਗੱਲ ਹੋਈ। ਇਹਨੂੰ ਕਹਿੰਦਾ ਹਮੇਸ਼ਾ ਖੇਤ ਚੋਂ ਬਾਹਰ ਕੱਢ ਕੇ ਰੜੇ 'ਚ ਖੜਾਓ, ਵੀ ਜਿੱਥੇ ਕੋਈ ਕਾ ਇਹੋ ਜਿਹੀ ਗੱਲਬਾਤ ਚੰਗਿਆੜਾ ਚੰਗੂੜਾ ਛਿੜਦੀ ਵੀ ਆ ਤਾਂ ਕੋਈ ਨੁਕਸਾਨ ਨਾ ਹੋਵੇ। ਬਾਕੀ ਹੋਰ ਵੀ ਆਪਣੇ ਵੀਰੇ ਹੈ ਨਾ ਟਰੱਕਾਂ 'ਤੇ ਚੱਲਦੇ ਆ, ਆਹ ਆਈ ਸੀ ਆਰ ਬਾਰੇ ਜ਼ਰੂਰ ਦੱਸਿਓ ਵੀ ਜਿਹੜੇ ਆ ਨਾ ਬਾਹਰ ਲੱਗੇ ਆ, ਇਹਨਾਂ ਦਾ ਕੋਈ ਗਿੱਲੇ ਪਾਣੀ ਪੂਣੀ ਨਾਲ ਪੈਣ ਨਾਲ ਕੋਈ ਨੁਕਸਾਨ ਹੈ ਨਾ, ਵੀ ਸਾਰੀ ਜਾਣਕਾਰੀ ਹੈ ਨਾ ਬਾਈ ਤੁਹਾਡੇ ਤੋਂ ਹੀ ਪ੍ਰਾਪਤ ਕਰਨੀ ਆਪਾਂ। ਇੱਕ ਨੇ ਚਲੋ ਕਿਸੇ ਵੀਰ ਨੇ ਕੁਛ ਦੱਸਤਾ ਨਾ, ਜਿਹਦੇ ਕਾ ਵੀਰੇ ਹੱਡ ਬੀਤੀ ਹੋਈ ਹੁੰਦੀ ਆ ਉਹ ਆਪਣੀ ਉਹੀ ਦੱਸਦਾ ਹੁੰਦਾ ਨਾ। ਬਾਕੀ ਜਿਹਨੂੰ ਕੋਈ ਦਿੱਕਤ ਕਦੇ ਆਈ ਨਹੀਂ ਉਹਨਾਂ ਦਾ ਵੀਰੇ ਇਹੀ ਕਹਿਣਾ ਵੀ ਹੈ ਨਾ ਵਧੀਆ ਵੀਰੇ, ਦੱਬੀ ਚੱਲ ਕੰਮ ਨੂੰ। ਬਾਕੀ ਹੁਣ ਮਾਲਕ ਰਾਖਾ ਨਾ, ਉਹ ਕਿਸਮਤ ਆ ਵੀ ਜਿਹੜਾ ਕਿਸਮਤ 'ਚ ਲਿਖਿਆ ਉਹ ਹੋ ਕੇ ਹੀ ਰਹਿਣਾ, ਉਹ ਤਾਂ ਕੋਈ ਬਦਲ ਨਹੀਂ ਸਕਦਾ। ਬਾਕੀ ਸਾਰੇ ਸੱਜਣ ਮਿੱਤਰਾਂ ਦਾ ਫੇਰ ਧੰਨਵਾਦ ਕਰਦਾ, ਲਵ you ਆ ਬਾਈ ਜਿਹੜਾ ਹਨਾ ਤੁਸੀਂ ਅੱਜ ਮੈਂ ਬੈਠਾ ਨਾ ਕਰਤਾਰ ਉਹ ਤੇ ਨਵੀਂ ਤੇ, ਇਹ ਤੁਹਾਡੀ ਮਿਹਨਤ ਆ ਨਾ, ਤੁਹਾਡੀ ਵੀ ਬਹੁਤ ਮਿਹਨਤ ਆ ਬਾਈ, ਮੇਰੀ ਤਾਂ ਹੈਗੀ ਹੋਤੀ, ਤੁਹਾਡੀ ਬਹੁਤ ਮਿਹਨਤ ਆ ਜਿਹੜਾ ਤੁਸੀਂ ਮੈਨੂੰ ਹੌਸਲਾ ਦਿੱਤਾ ਹਨਾ ਵੀ ਬਾਈ ਨਵੀਂ ਲੈ ਕੋਈ ਚੱਕਰ ਨਹੀਂ। ਸਭ ਤੋਂ ਵੱਡੀ ਗੱਲ ਤਾਂ ਵੀਰੇ ਹੌਸਲਾ ਹੁੰਦੀ ਆ, ਕੋਈ ਵੀ ਹੈ ਨਾ ਪੈਸੇ ਨਾਲ ਬੜਾ ਨਹੀਂ ਹੁੰਦਾ, ਜਾਂ ਜਿਹਦੇ ਕੋਲ ਹੈਗਾ ਉਹ ਕੋਈ ਹੈ ਨਾ, ਉਹ ਵੀ ਬਾਈ ਨੀਂਦ ਦੀ ਗੋਲੀ ਲੈ ਕੇ ਸੌਂਦਾ ਵੀ ਉਹਨੂੰ ਨੀਂਦ ਨਹੀਂ ਆਉਂਦੀ, ਜਿਹਦੇ ਕੋਲ ਹੈਗਾ ਨਹੀਂ ਉਹਨੇ ਤਾਂ ਬਾਈ ਸੌਣਾ ਹੀ ਕਿਆ ਹੈ ਨਾ, ਮੇਰੇ ਵਰਗੇ ਨੇ। ਬਾਕੀ ਵੀ ਸਭ ਤੋਂ ਬੜੀ ਗੱਲ ਤਾਂ ਹੌਸਲੇ ਦੀ ਹੁੰਦੀ ਹੈ। ਜਿਹੜੇ ਮੇਰੇ ਵੀਰ ਭਰਾਵਾਂ ਨੇ ਨਾ ਹੌਸਲਾ ਦਿੱਤਾ, ਉਹਨਾਂ ਦਾ ਬਾਈ ਬਾਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਲਵ you ਕਰਦੇ ਹਾਂ। ਬਾਕੀ ਜੇ ਬਾਈ ਉੱਦਾਂ ਨਾ ਕੋਈ ਕਿਸੇ ਦੀ ਵੀਡੀਓ ਦੇ ਵਿੱਚ ਕੋਈ ਲਫ਼ਜ਼ ਗਲਤ ਕਿਹਾ ਗਿਆ ਹੋਵੇ ਤਾਂ ਉਹਦੇ ਵਾਸਤੇ ਹੈ ਨਾ ਮਾਫੀ ਚਾਹੁੰਦੇ ਹਾਂ। ਵੀ ਇੰਨੇ ਹੈ ਨਾ ਕੈਮਰੇ ਬਾਈ, ਧੰਨਵਾਦ ਉਹਨਾਂ ਯੂਟਿਊਬਰਾਂ ਦਾ ਵੀ ਜਿਹੜੇ ਆਪਣੇ ਭਰਾ ਹੈ ਨਾ ਵੀਡੀਓ ਬਣਾਉਣ ਵਾਸਤੇ ਆਪਣੇ ਕੋਲ ਉੱਥੇ ਪਹੁੰਚੇ ਹੋਏ ਤੇ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਕਰਦੇ ਹਾਂ। ਚਲੋ ਠੀਕ ਹੈ ਜੀ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ ਥੋੜ੍ਹੀ। ਕਈ ਵੀਰਾਂ ਮੈਂ ਸਪੈਸ਼ਲ ਕਹਿੰਦਾ ਵੀਰੇ ਦੂਜੀ ਚੈਨਲ ਤੇ ਨਾ ਥੋੜ੍ਹੀ ਜਿਹੀ ਬਲੌਗ ਵੀਡੀਓ ਜਿਹੜੀ ਛੋਟੀ ਰੱਖਿਆ ਕਰ, ਫਿਰ ਵੀ ਚਲੋ ਦਸ ਗਿਆਰਾਂ ਮਿੰਟ ਦੀ ਤਾਂ ਹੋ ਹੀ ਜਾਂਦੀ ਆ। ਬਾਕੀ ਇਹ ਜੇ ਇਹਦੀ ਮੋਡੀਫਿਕੇਸ਼ਨ ਨਾ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕੀ ਕੀ ਮੋਡੀਫਿਕੇਸ਼ਨ ਕਰਨੀ ਇਹਦੀ ਆਪਾਂ ਨੇ। ਵਧੀਆ ਬਣਾ ਕੇ ਲੈ ਕੇ ਜਾਵਾਂਗੇ ਐਮਪੀ ਨੂੰ, ਪਤਾ ਲੱਗੇ ਵੀ ਇਹ ਨਿੰਦਰ ਬਾਈ ਦੀ ਮਸ਼ੀਨ ਆ ਨਾ, ਦੂਰੋਂ ਹੀ ਅਗਲਾ ਦੇਖ ਕੇ ਉਹ ਕਰਿਆ ਕਰੇ। ਚਲੋ ਠੀਕ ਹੈ ਜੀ, ਅੱਜ ਦੀ ਤਾਂ ਯੂਰੀਏ ਦੀ ਜਾਣਕਾਰੀ ਦੇਣੀ ਸੀ ਇੰਜਣ ਦੀ ਹੈ ਨਾ, ਬੀ ਐਸ ਸਿਕਸ ਆ, ਇਹਨੂੰ ਬਾਹਰ ਸਿਕਸ ਕਹਿੰਦੇ ਆ, ਆਪਣੇ ਇੱਥੇ ਨਾ ਫੋਰ ਕਹਿੰਦੇ ਆ। ਉਹਦੇ ਕਰਕੇ ਮੈਂ ਕਿਹਾ ਚਲੋ ਅੱਜ ਵੀਡੀਓ ਬਣਾਉਂਦੇ ਆ, ਨਾਲੇ ਵੀਰਾਂ ਨੂੰ ਦੱਸ ਦਿੰਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।